ਗੁਰਦਾਸਪੁਰ ਵਿੱਚ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਪਾਣੀ ਦੀ ਨਿਕਾਸੀ ਵਾਲੇ ਨਾਲੇ ਉੱਪਰ ਐਨਕਰੋਚਮੈਂਟ ਕਰਨ ਵਾਲੇ ਦੁਕਾਨਦਾਰਾਂ ਨੂੰ ਸਵੇਰੇ ਨੌਂ ਵਜੇ ਹੀ ਕਾਰਵਾਈ ਕਰਦਿਆਂ ਦਿੱਤੇ ਨੋਟਿਸ। ਚੌਵੀ ਘੰਟੇ ਦਾ ਦਿੱਤਾ ਟਾਈਮ, ਚੌਵੀ ਘੰਟੇ ਦੇ ਅੰਦਰ ਗੰਦੇ ਨਾਲਿਆਂ ਦੇ ਉੱਪਰੋਂ ਐਨਕਰੋਚਮੈਂਟ ਹਟਾਈ ਜਾਵੇ, ਨਹੀਂ ਤਾਂ ਨਗਰ ਕੌਂਸਲ ਖੁਦ ਕਰੇਗਾ ਕਾਰਵਾਈ। ਦੂਜੇ ਪਾਸੇ ਦੁਕਾਨਦਾਰ ਵੀ ਨਗਰ ਕੌਂਸਲ ਦੇ ਖਿਲਾਫ ਉਤਰੇ ਮੈਦਾਨ ਵਿੱਚ, ਕਿਹਾ ਕੁਝ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਬੈਂਕਾਂ ਅਤੇ ਦੁਕਾਨਾਂ ਦੇ ਬਾਹਰ ਸ਼ਰੇਆਮ ਕੀਤੀ ਹੈ ਐਨਕਰੋਚਮੈਂਟ, ਉਹਨਾਂ ਉੱਪਰ ਕਿਉਂ ਨਹੀਂ ਹੋ ਰਹੀ ਕਾਰਵਾਈ। ਅੱਜ ਸਵੇਰੇ ਤੜਕਸਾਰ ਦੁਕਾਨਦਾਰਾਂ ਨੂੰ ਉਵੇਂ ਭਾਜੜਾਂ ਪੈ ਗਈਆਂ ਜਦੋਂ ਨਗਰ ਕੌਂਸਲ ਦੀ ਸੋਲਾਂ ਮੈਂਬਰੀ ਟੀਮ ਨੇ ਨਗਰ ਕੌਂਸਲ ਦੇ ਸੁਪਰਡੈਂਟ ਦੀ ਅਗਵਾਈ ਵਿੱਚ ਗੁਰਦਾਸਪੁਰ ਦੇ ਅੰਜੂ- ਅੰਦਰੂਨੀ ਬਾਜ਼ਾਰ ਵਿੱਚ ਗੰਦੇ ਨਾਲਿਆਂ ਦੀ ਨਿਕਾਸੀ ਉੱਪਰ ਕਾਰਵਾਈ ਕਰਦਿਆਂ ਇਨਕਰੋਚਮੈਂਟ ਕਰਨ ਵਾਲੇ ਦੁਕਾਨਦਾਰਾਂ ਨੂੰ ਨੋਟਿਸ ਦੇ ਕੇ ਦਿੱਤੀ ਚੇਤਾਵਨੀ। ਉੱਥੇ ਹੀ ਨਗਰ ਕੌਂਸਲ ਦੇ ਸੁਪਰਡੈਂਟ ਅਸ਼ੋਕ ਕੁਮਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲਗਾਤਾਰ ਦੁਕਾਨਦਾਰਾਂ ਵੱਲੋਂ ਪਾਣੀ ਦੀ ਨਿਕਾਸੀ ਜਾਂ ਗੰਦੇ ਨਾਲੇ ਦੀ ਨਿਕਾਸੀ ਉੱਪਰ ਇਨਕਰੋਚਮੈਂਟ ਕੀਤੀ ਹੋਈ ਹੈ, ਜਿਸ ਕਾਰਨ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਤੇ ਮਜਬੂਰਨ ਸਾਨੂੰ ਨੌਂ ਵਜੇ ਸੋਲਾਂ ਮੈਂਬਰੀ ਟੀਮ ਭੇਜ ਕੇ ਇਹ ਕਾਰਵਾਈ ਕਰਨੀ ਪਈ ਹੈ।
ਆ ਰਹੇ ਆ।
ਦੇਖੋ ਜੀ, ਅਸੀਂ ਪਿਛਲੇ ਹਫਤੇ ਤੋਂ ਇਹ ਮੁਹਿੰਮ ਇੱਕ ਸ਼ੁਰੂ ਕੀਤੀ ਸੀ ਆ ਇਲੀਗਲ ਐਨਕਰੋਚਮੈਂਟ ਦੀ, ਜਿਹਦੇ ਵਿੱਚ ਅਸੀਂ ਅਵੇਅਰ ਵੀ ਲੋਕਾਂ ਨੂੰ ਕਰ ਰਹੇ ਆ, ਪਬਲਿਕ ਨੂੰ। ਪਰ ਅੱਜ ਇੱਥੇ ਸਾਡੇ ਆਉਣ ਦਾ ਮਕਸਦ ਇਹ ਆ ਵੀ ਇੱਥੇ ਪਾਣੀ ਦੀ ਸਭ ਤੋਂ ਵੱਡੀ ਜਿਹੜੀ ਆ ਪਰੇਸ਼ਾਨੀ ਆ। ਉੱਥੇ ਜਿੱਥੇ ਰੂੜਾ ਬੋਆ ਜੀ ਮੰਦਿਰ ਆ, ਉਹਦੇ ਲਾਗੇ ਬਿਲਕੁਲ ਪਾਣੀ ਓਵਰਫਲੋ ਹੋ ਗਿਆ ਜੀ। ਜਦੋਂ ਅਸੀਂ ਇਹ ਨਾਲਿਆਂ ਦੀ ਵਿਜ਼ਿਟ ਕੀਤੀ ਆ, ਹਰ ਨਾਲੇ ਬੰਦੇ ਨੇ ਕ੍ਰਾਸ ਕਰਕੇ ਉੱਤੋਂ ਬਿਲਕੁਲ ਛੱਤ ਲਿਆ, ਕਿਤੇ ਵਿੱਚ ਕਿਤੇ ਜੰਗਲੇ ਤੱਕ ਨਹੀਂ ਰੱਖਿਆ। ਅੱਜ ਅਸੀਂ ਬਕਾਇਦਾ ਇਹਨਾਂ ਨੂੰ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਕੇ ਆ, ਅੱਜ ਇਹਨਾਂ ਨੂੰ ਲਿਖਤੀ ਤੌਰ ਤੇ ਨੋਟਿਸ ਦਿੱਤਾ, ਜਿਹਦੇ ਵਿੱਚ ਇਹਨਾਂ ਨੂੰ ਚੌਵੀ ਘੰਟੇ ਦਾ ਟਾਈਮ ਦਿੱਤਾ। ਜੇ ਚੌਵੀ ਘੰਟਿਆਂ ਦੇ ਵਿੱਚ ਇਹ ਆਪਣੇ ਆਪਣੇ ਏਰੀਏ ਨੂੰ ਉਹਦੇ ਵਿੱਚ ਉਹਨੂੰ ਡਿਮੋਲਿਸ਼ ਕਰਕੇ ਉਹਦੇ ਵਿੱਚ ਜੰਗਲਾ ਨਹੀਂ ਲਾਉਂਦੇ, ਤੇ ਨਗਰ ਕੌਂਸਲ ਵੱਲੋਂ ਜਿਹੜੀ ਇਹ ਸਫਾਈ ਕਰਾਉਣ ਦੇ ਲਈ ਉਹਨੂੰ ਜਿਹੜਾ ਰਿਮੂਵ।
ਕਿੰਨੇ ਦੁਕਾਨਦਾਰਾਂ ਜਿਹਨਾਂ ਨੂੰ ਨੋਟਿਸ ਦਿੱਤਾ ਗਿਆ ਹੈ?
ਇੱਥੇ ਟੋਟਲ ਸਾਡਾ ਸ਼ੁਰੂ ਆ, ਮੈਂ ਸ਼ੁਰੂ ਆ ਇੱਕ ਪਾਸੇ ਤੋਂ ਐਂਡ ਤੱਕ ਸਾਰੇ ਨੂੰ, ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋਊਗਾ। ਹਰ ਬੰਦੇ ਨੂੰ ਨੋਟਿਸ ਜਿਹੜਾ ਦਿੱਤਾ ਗਿਆ, ਜਿਹੜਾ ਬੰਦਾ ਨੇ ਕੋਈ ਛੱਤਿਆ ਜਾਂ ਕਿਸੇ ਨੇ ਇਲੀਗਲ ਇਨਕਰੋਚਮੈਂਟ ਕੀਤੀ ਦੀ ਆ। ਅਸੀਂ ਤੇ ਇਹਨਾਂ ਨੂੰ ਇਹੋ ਕਹਿੰਦੇ ਵੀ ਸਾਨੂੰ ਸਹਿਯੋਗ ਕਰੋ, ਪਰ ਨਹੀਂ ਉਹ ਸਹਿਯੋਗ ਕਰਦੇ।
ਜੇ ਕੋਈ ਨਹੀਂ ਸਹਿਯੋਗ ਕਰਦਾ ਤੇ ਅਹ, ਤੋੜੇ ਜਾਣ।
ਬਿਲਕੁਲ ਸਖਤੀ ਨਾਲ ਕਾਰਵਾਈ ਕੀਤੀ।
ਅੱਜ ਕਿੰਨੇ ਬੰਦੇ ਸੀ ਤੁਹਾਡੇ ਨਾਲ ਜਦੋਂ ਇਹ ਕਾਰਵਾਈ ਚੱਲਦੀ ਪਈ ਸੀ?
ਮੇਰੇ ਨਾਲ ਅਠਾਰਾਂ ਬੰਦੇ ਆ। ਇਹ ਅਸੀਂ ਜਿਹੜੀ ਡੇਲੀ ਸਾਡੀ ਭਾਜੀ ਮੁਹਿੰਮ ਹੁੰਦੀ ਆ, ਅਸੀਂ ਵੀ ਲੋਕਾਂ ਦੀ ਪਰੇਸ਼ਾਨੀ ਨੂੰ ਧਿਆਨ ਚ ਰੱਖਦੇ ਅਸੀਂ ਸਵੇਰੇ ਇਨਕਰੋਚਮੈਂਟ ਦੀ ਮੁਹਿੰਮ ਸ਼ੁਰੂ ਕੀਤੀ ਸੀ, ਜਿਹਦਾ ਟਾਈਮ ਸੱਤ ਵਜੇ ਵੀ, ਅੱਠ ਵਜੇ ਵੀ।
ਜਦੋਂ ਕਿਤੇ ਪਾਣੀ ਚੜਦਾ ਜਾਂ ਪਾਣੀ ਛੱਤ ਇਕੱਠਾ ਹੋ ਜਾਂਦਾ, ਫਿਰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਬਹੁਤ ਭਾਰੀ ਦਿੱਕਤ ਦਾ ਸਾਹਮਣਾ। ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀ, ਇੱਕ ਤਾਂ ਲਫਾਫਾ ਆ ਤੇ ਇੱਕ ਇਹ ਹੈ ਜਦੋਂ ਆਪਾਂ ਇਨਕਰੋਚ ਕਰ ਲੈਂਦੇ ਆ ਨਾਲੇ ਨੂੰ, ਉਹ ਸਭ ਤੋਂ ਵੱਡੀ ਭਾਰੀ ਪਰੇਸ਼ਾਨੀ।
ਕੁਝ ਦੁਕਾਨਦਾਰਾਂ ਦਾ ਕਹਿਣਾ ਕਿ ਐਤਵਾਰ ਨੂੰ ਬੜਾ ਭਾਰੀ ਰਸ਼ ਹੁੰਦਾ ਵਾ, ਲੰਘਣ ਨੂੰ ਜਗ੍ਹਾ ਨਹੀਂ ਹੁੰਦੀ, ਉਦੋਂ ਕੋਈ ਕੋਈ ਕਾਰਵਾਈ ਹੁੰਦੀ?
ਵੇਖੋ ਜੀ, ਅਸੀਂ ਐਤਵਾਰ ਨੂੰ ਵੀ ਕਰਨ ਨੂੰ ਤਿਆਰ ਆ। ਮੇਰੀ ਟੀਮ ਐਤਵਾਰ ਨੂੰ ਵੀ ਕਰਨ ਨੂੰ ਕੀ ਇਹ ਤਿਆਰ ਆ ਵੀ ਆਪਣੀ ਦੁਕਾਨ ਤੇ ਅੱਗੇ ਨਹੀਂ ਲੱਗਣ ਦੇਣਗੇ ਸਟਾਲ।
ਕੀ ਇਹ ਮੈਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਆਪਣੀ ਦੁਕਾਨ ਦੇ ਅੱਗੇ ਨਹੀਂ ਲੱਗਣ ਦੇਣਗੇ। ਤੁਸੀਂ ਹੁਣੇ ਮੇਰੇ ਨਾਲ ਚੱਲ ਪਓ, ਕਈ ਦੁਕਾਨਾਂ ਜਿਹੜੀਆਂ ਬੰਦ ਪਈਆਂ, ਉਹਨਾਂ ਅੱਗੇ ਉਹ ਫੜੀਆਂ ਲਾਉਣ ਡਿਆ, ਉਹ ਬੰਦਾ ਉਹਨੂੰ ਪੇ ਕਰਨ ਡਿਆ, ਪੇ ਕਰਨ ਡਿਆ, ਦੁਕਾਨ ਬੰਦ ਆ। ਸਰਕਾਰੀ ਜਗ੍ਹਾ ਦੇ ਉੱਤੇ ਇਨਕਰੋਚਮੈਂਟ ਕਰਨ ਡਿਆ, ਉਹਦੀ ਪੇਮੈਂਟ ਜਿਹੜੀ ਆ ਉਹ ਦੁਕਾਨਦਾਰ ਲੈਣ ਡਿਆ। ਇਸੇ ਐ ਹੁਣ ਤੁਹਾਡੇ ਸਾਹਮਣੇ ਫਿਸ਼ ਪਾਰਕ ਹੈ, ਫਿਸ਼ ਮਾਰਕੀਟ ਆ, ਕਿੰਨੀ ਵਧੀਆ ਕਲੀਅਰ ਹੋ ਗਈ ਹੈ। ਉਹਦੇ ਨਾਲ ਤਿੰਨ ਦੁਕਾਨਾਂ ਆ, ਉਹ ਬੰਦੇ ਆਪ ਖੁਦ ਕਹਿੰਦੇ ਮੈਂ ਮੇਰੇ ਨਾਲ ਚਲੋ ਉੱਥੇ, ਆਪ ਕਹਿੰਦੇ ਦੁਕਾਨਦਾਰ, ਉਹ ਦੁਕਾਨਾਂ ਬੰਦ ਆ, ਅੱਗੋਂ ਉਹਨਾਂ ਨੇ ਜਿਹੜੀ ਆ ਉਹ ਆਪਣਾ ਮੱਥਾ ਦਿੱਤਾ ਦਾ ਬਾਹਰ ਸੜਕ ਦਾ।
ਸਰ, ਇਹ ਕਈ ਦੁਕਾਨਦਾਰ ਇਹ ਵੀ ਦੇਖਣ ਚ ਆਇਆ ਕਿ ਕੂੜਾ ਆਪਣਾ ਨਾਲਿਆਂ 'ਚ ਸੁੱਟ ਦਿੰਦੇ ਆ, ਲਫਾਫੇ ਨਾਲਿਆਂ 'ਚ ਸੁੱਟ ਦਿੰਦੇ ਆ, ਉਹਨਾਂ ਦੇ ਉੱਪਰ ਵੀ ਹੁਣ ਕਾਰਵਾਈ ਹੋਈ?
ਬਿਲਕੁਲ, ਉਹਨਾਂ ਦੇ ਉੱਤੇ ਅੰਡਰ ਸੈਕਸ਼ਨ ਇੱਕ ਸੌ ਛਪੰਜਾ ਤਹਿਤ ਕਾਰਵਾਈ ਕੀਤੀ ਜਾਊ।